Punjab da weather ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਅੱਜ ਰਾਤ ਦੇ ਮੌਸਮ ਦੇ ਬਾਰੇ। ਇੱਕ ਅਲਰਟ ਲੈ ਕੇ ਜਾਰੀ ਹੋਏ ਹਾਂ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਪੰਜਾਬ ਦੇ ਵਿੱਚ ਪੱਛਮੀ ਸਿਸਟਮ ਜਿਹੜਾ ਵੱਧ ਰਿਹਾ, ਪੱਛਮੀ ਬੱਦਲਵਾਈ ਵੀ ਆਪਾਂ ਕਹਿ ਸਕਦੇ ਹਾਂ। ਇਹ ਬੱਦਲਵਾਈ ਫਿਲਹਾਲ ਪੰਜਾਬ ਦੇ ਵਿੱਚ ਨਹੀਂ ਐਂਟਰ ਹੋਈ, ਪਰ ਕੁਛ ਟਾਈਮ ਤੱਕ ਆਪਾਂ ਨੂੰ ਪੰਜਾਬ ਦੇ ਵਿੱਚ ਐਂਟਰ ਹੁੰਦੀ ਹੋਈ ਦੇਖਣ ਨੂੰ ਮਿਲੇਗੀ, ਜਿਸ ਕਾਰਨ ਪੰਜਾਬ ਦੇ ਵਿੱਚ ਰਾਤ ਸਮੇਂ ਬੱਦਲਵਾਈ ਦੇ ਗਰਜਣ ਦੀ ਆਵਾਜ਼ ਜਿਹੜੀ ਆ ਪੰਜਾਬ ਦੇ ਵਿੱਚ ਸੁਣਾਈ ਦੇਵੇਗੀ। ਮੀਂਹ ਦੀ ਗਤੀਵਿਧੀਆਂ ਆਪਾਂ ਨੂੰ ਉੱਤਰੀ ਜ਼ਿਲ੍ਹਿਆਂ 'ਤੇ ਜਿਹੜੀਆਂ ਥੋੜ੍ਹੀ ਮੋਟੀ ਦੇਖਣ ਨੂੰ ਮਿਲ ਸਕਦੀ ਹੈ। ਕੋਈ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ ਪੰਜਾਬ ਉੱਤੇ ਨਹੀਂ ਬਣੀ ਹੋਈ। ਜੇ ਗੱਲ ਕਰੀਏ ਕਦ ਤੱਕ ਇਹ ਸਾਫ਼ ਹੋ ਜਾਵੇਗੀ, ਤਾਂ ਸਵੇਰ ਵੇਲੇ ਕੁਛ ਜ਼ਿਲ੍ਹੇ ਨੇ ਬੱਦਲਵਾਈ ਦਾ ਜ਼ੋਰ ਜਿਹੜਾ ਦੇਖਣ ਨੂੰ ਮਿਲੇਗਾ, ਬਾਕੀ ਜ਼ਿਲ੍ਹੇ ਆਪਾਂ ਨੂੰ ਕਲੀਅਰ ਦੇਖਣ ਨੂੰ ਮਿਲ ਸਕਦੇ ਨੇ। ਗੱਲ ਕਰੀਏ ਟੈਂਪਰੇਚਰ ਕਿੰਨਾ ਕੁ ਪੰਜਾਬ ਵਿੱਚ ਵੱਧ ਗਿਆ, ਟੈਂਪਰੇਚਰ ਆਪਾਂ ਨੂੰ ਲਗਭਗ ਫਿਲਹਾਲ ਦੇ ਦਿਨਾਂ ਵਿੱਚ 30 ਡਿਗਰੀ ਤੱਕ ਤਾਂ ਦੇਖਣ ਨੂੰ ਮਿਲਦਾ ਹੀ ਹੈ। ਆਉਣ ਵਾਲੇ ਦਿਨਾਂ ਤੱਕ ਇਹ ਮਹੀਨੇ ਦੇ ਖਤਮ ਹੋਣ ਤੋਂ ਪਹਿਲਾਂ ਟੈਂਪਰੇਚਰ ਜਿਹੜਾ 35 ਜਾਂ 36 ਡਿਗਰੀ ਤੱਕ ਜਿਹੜਾ ਜ਼ਰੂਰ ਜਾਵੇਗਾ, ਜੋ ਕਿ ਪੰਜਾਬ ਦੇ ਲਈ ਇੱਕ ਵਧੀਆ ਗੱਲ ਨਹੀਂ ਹੈਗੀ, ਕਿਉਂਕਿ ਇੰਨਾ ਜ਼ਿਆਦਾ ਟੈਂਪਰੇਚਰ ਪੰਜਾਬ ਦੇ ਵਿੱਚ ਕਾਫੀ ਚੀਕਾਂ ਕਢਾ ਸਕਦਾ ਲੋਕਾਂ ਦੀਆਂ। ਮੀਂਹ ਦੀ ਸੰਭਾਵਨਾ ਆਪਾਂ ਨੂੰ 15 ਅਤੇ 16 ਤਰੀਕ ਨੂੰ ਦੇਖਣ ਨੂੰ ਮਿਲ ਸਕਦੀ ਹੈ, ਪਰ ਇਹ ਜਿਹੜਾ ਉੱਤਰੀ ਜ਼ਿਲ੍ਹਿਆਂ 'ਚ ਹੀ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਸਕਦਾ, ਕਿਉਂਕਿ ਬੱਦਲਵਾਈ ਦਾ ਵੱਧ ਜ਼ੋਰ ਇਸ ਮਹੀਨੇ ਦੇ ਵਿੱਚ ਆਪਾਂ ਨੂੰ ਉੱਤਰੀ ਜ਼ਿਲ੍ਹਿਆਂ 'ਤੇ ਹੀ ਦੇਖਣ ਨੂੰ ਮਿਲੇਗਾ। ਟੈਂਪਰੇਚਰ ਇਹਨਾਂ ਦਿਨਾਂ ਦੇ ਵਿੱਚ ਜਿਹੜਾ 28 ਤੋਂ ਲੈ ਕੇ 30 ਡਿਗਰੀ, 28 ਤੋਂ ਲੈ ਕੇ 29 ਡਿਗਰੀ ਤੱਕ ਦੇਖਣ ਨੂੰ ਮਿਲੇਗਾ। ਇਸ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ।